ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ Bhai Veer Singh Ji ਦੀ ਇੱਕ ਅਮੋਲਕ ਕਵਿਤਾ ਹੈ ਜਿਸ ਦਾ ਸਿਰਲੇਖ ਹੈ ਨਾ ਸੁਰ ਹੋਇਆ ਸਰੋਦਾ। ਦੂਏ ਹੱਥ ਖੋਲ ਕੇ ਦਾਤਾ ਦਿਵਾਂਦਾ ਜਾ ਦਿਵਾਂਦਾ ਜਾ, ਨਾ ਝੋਲੀ ਵੱਲ ਤੱਕ ਸਾਡੀ ਤੂੰ ਪਾਂਦਾ ਖੈਰ ਪਾਂਦਾ ਜਾ। ਉਲਟ ਆਕਾਸ਼ ਬਨ ਕਾਸਾ, ਸਮੁੰਦਰ ਉਲਟ ਪੈ ਜਾ ਵਿੱਚ, ਜ਼ਮਾਨਾ ਉਲਟ ਬਨ ਸਾਕੀ, ਖਿੜੇ ਮੱਥੇ ਪਿਲਾਂਦਾ ਜਾ। ਕਿ ਹੈ ਸਿਰ ਪੀੜ ਸਭ ਕੁਛ ਹੀ, ਦਵਾ ਤੇ ਦਰਦ ਸਿਰ ਦਰਦੀ, ਇੱਕੋ ਦਾਰੂ ਹੈ ਹਮਦਰਦੀ, ਮਿਲੇ ਲੈ ਹਈ ਲੁਟਾਂਦਾ ਜਾ। ਚਿੜੰਗ ਪਿਆਰਾਂ ਦੀ ਆ ਡਿੱਗੀ, ਜੇ ਦਾਮਨ ਛੋਹ ਗਈ ਤੇਰੇ, ਸ਼ਮਾ ਵਾਂਗੂ ਤੂੰ ਹੋ ਰੋਸ਼ਨ, ਜਗਾਂਦਾ ਨੂਰ ਲਾਂਦਾ ਜਾ। ਜੋ ਲਾਲੀ ਆ ਚੜੇ ਬੱਦਲ, ਹੋ ਕਾਲੀ ਸ਼ਾਮ ਨੂੰ ਆਖਿਰ, ਉਦਾਸੀ ਆ ਫੜੇ ਛੇਕੜ, ਜੋ ਮੈਂ ਮੈਂ ਤੂੰ ਬਫਾਂਦਾ ਜਾ। ਨਾ ਮੈਂ ਇਹ ਵੇਚ ਸਸਤੇ ਭਾ, ਇਹੋ ਨੁਕਤਾ ਖਡੌਣੇ ਦਾ, ਜਮਾ ਕੇ ਪੈਰ ਇਸ ਉੱਤੇ, ਤੂੰ ਘੁੰਮ ਅਸਮਾਂ ਘੁਮਾਂਦਾ ਜਾ। ਵਿਛਾਏ ਜਾਲ ਨੀਵੇਂ ਥਾਂ, ਉਹ ਆਪੂ ਹੋ ਗਏ ਨੀਵੇਂ, ਉਡਾਰੀ ਲਾ ਅਰਸ਼ ਦੀ ਤੂੰ, ਹੁਮਾ ਉਨਕਾ ਫੁੜਾਂਦਾ ਜਾ। ਉਹ ਕਾਮਲ ਅਰਸ਼ ਦਾ ਨੂਰੀ, ਇਹ ਕੰਨੀ ਪਾ ਰਿਹਾ ਮੇਰੇ, ਕਿ ਦਾਮਨ ਅਕਲ ਪਾੜੀ ਜਾ, ਸੂਈ ਯਾਦਾਂ ਦੀ ਲਾਂਦਾ ਜਾ। ਰਹੇ ਹਾਜ਼ਰ ਦੁਪੱਟਾ ਬਨ ਕਿ ਇੱਕ ਬਿੰਦ ਚੁੱਕ ਦੀ ਗਫਲਤ, ਇਹ ਨਜ਼ਰਾਂ ਤੋਂ ਵਿਛੋੜੇ ਪਾ, ਤੇ ਮੁੜ ਦਰਦਾਂ ਛਿੜਾਂਦਾ ਜਾ। ਨਾ ਸੁਰ ਹੋਇਆ ਸਰੋਦਾ ਮੈਂ, ਮੈਂ ਕੀਤਾ ਸੁਰ ਬਤੇਰਾ ਸੀ, ਸੋ ਐਦਾਂ ਹੀ ਵਜਾ ਐ ਦਿਲ, ਸਮਾਂ ਵਾਗਾਂ ਤੁੜਾਂਦਾ ਜਾ। ਹਾਂਜੀ, ਨਾ ਸੁਰ ਹੋਇਆ ਸਰੋਦਾ ਮੈਂ, ਮੈਂ ਕੀਤਾ ਸੁਰ ਬਤੇਰਾ ਸੀ, ਸੋ ਐਦਾਂ ਹੀ ਵਜਾ ਐ ਦਿਲ, ਸਮਾਂ ਵਾਗਾਂ ਤੁੜਾਂਦਾ ਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।